ਨਾ ਦੇ।
ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ, ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ, ਗੱਲਾ ਮਜ਼ਦੂਰ ਯੂਨੀਅਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਇੱਥੇ ਇੱਥੇ ਕਿੱਥੋਂ ਕਰਾਉਣ ਗਏ ਨੇ?
ਜਿਹੜੇ ਮੇਰੇ ਭਰਾ ਦੁਕਾਨਾਂ ਤੇ ਬੈਠੇ ਆ, ਉਹ ਨਾਲ ਤੁਰਨ ਦੀ ਕੋਸ਼ਿਸ਼ ਕਰਨ ਸਾਰੇ ਭਰਾ।
ਮੈਂ ਨੂੰ ਜਗ੍ਹਾ ਹੈਗੀ ਉੱਥੇ।
ਸਾਡੇ ਹੱਕ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਗੱਲਾ ਮਜ਼ਦੂਰ ਯੂਨੀਅਨ।
ਆੜ੍ਹਤੀ ਐਸੋਸੀਏਸ਼ਨ ਪੰਜਾਬ ਜਿੰਦਾਬਾਦ, ਆੜ੍ਹਤੀ ਐਸੋਸੀਏਸ਼ਨ ਪੰਜਾਬ ਜਿੰਦਾਬਾਦ, ਆੜ੍ਹਤੀ ਐਸੋਸੀਏਸ਼ਨ ਪੰਜਾਬ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਆੜ੍ਹਤੀ ਐਸੋਸੀਏਸ਼ਨ ਮੋਗਾ ਜਿੰਦਾਬਾਦ, ਆੜ੍ਹਤੀ ਐਸੋਸੀਏਸ਼ਨ ਪੰਜਾਬ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਉਹ ਅੱਜ ਗੱਲਾ ਮਜ਼ਦੂਰ ਯੂਨੀਅਨ ਵੱਲੋਂ ਜਿਹੜੀ ਹੜਤਾਲ ਕੀਤੀ ਹੈ, ਇੱਕ ਪਾਸੇ ਆੜ੍ਹਤੀਆਂ ਦੀ ਵੀ ਹੜਤਾਲ ਚੱਲ ਰਹੀ ਹੈ।
ਇਹ ਸਾਡੀ ਸਾਂਝੀ ਹੜਤਾਲ ਆ ਜੀ, ਪੰਜਾਬ ਲੈਵਲ ਤੇ ਹੜਤਾਲ ਆ, ਸਾਰੀਆਂ ਮੰਡੀਆਂ 'ਚ ਹੜਤਾਲ ਆ।
ਕੀ ਮੁੱਖ ਮੰਗਾਂ ਨੇ?
ਇਹ ਮੰਗਾਂ ਹੀ ਸਾਡੀਆਂ ਜਿਹੜੀਆਂ ਪੱਚੀ ਪਰਸੈਂਟ ਦੀਆਂ ਮੰਗਾਂ ਵਾਂ। ਜੇ ਸਾਡੀਆਂ ਪੱਚੀ ਪਰਸੈਂਟ ਨਹੀਂ ਮੰਗਾਂ ਹੁੰਦੀਆਂ ਤਾਂ ਸਾਡੀਆਂ ਹਰਿਆਣੇ ਦੇ ਬਰਾਬਰ ਮਜ਼ਦੂਰੀਆਂ ਕੀਤੀਆਂ ਜਾਣ, ਕਿਉਂਕਿ ਸਾਨੂੰ ਇੱਥੇ ਇੱਕ ਰੁਪਈਆ ਇਕਵੰਜਾ ਪੈਸੇ ਮਿਲ ਰਹੇ ਆ ਲੋਡਿੰਗ ਦੇ, ਉੱਥੇ ਤਿੰਨ ਰੁਪਈਏ ਤੇਈ ਪੈਸੇ ਮਿਲ ਰਹੇ ਆ। ਮਾਲ ਉਹੀ ਹਰਿਆਣੇ ਵਾਲੇ ਲੋਡ ਕਰਦੇ ਤੇ ਉਹੀ ਅਸੀਂ ਕਰਦੇ ਹਾਂ। ਉਹਨਾਂ ਵਜਨ ਉਹ ਚੁੱਕਦੇ ਆ ਤੇ ਉਹਨਾਂ ਅਸੀਂ ਚੱਕਦੇ ਹਾਂ। ਸਾਡਾ ਇਹ ਹੈ ਕਹਿਣਾ ਕਿ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਤੇ ਸੈਂਟਰ ਸਰਕਾਰ ਨੇ ਸਾਨੂੰ ਪੱਚੀ ਪਰਸੈਂਟ ਦਾ ਕਿਹਾ ਹੋਇਆ, ਉਹ ਸਾਨੂੰ ਮਿਲਣਾ ਚਾਹੀਦਾ।
ਜੇਕਰ ਨਹੀਂ ਸਰਕਾਰ ਮੰਨਦੀ, ਫਿਰ ਅਗਲੀ ਰਨ?
ਫਿਰ ਸਾਡਾ ਅਣਮਿੱਥੇ ਸਮੇਂ ਤੇ ਧਰਨਾ ਰਹੂਗਾ।
ਜਿਵੇਂ ਸਰਕਾਰ ਵੱਲੋਂ ਅੱਜ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਕਰਨ ਦੀ ਵੀ ਗੱਲ ਕੀਤੀ ਸੀਗੀ ਜੀ, ਤੇ ਫਿਰ ਉਹਦੇ 'ਚ ਕੀ?
ਅਸੀਂ ਕੋਈ ਝੋਨਾ ਨਾ ਤਾਂ ਉਤਰਨ ਦੇਵਾਂਗੇ, ਨਾ ਅਸੀਂ ਕੋਈ ਕੰਮ ਕਰਾਂਗੇ। ਕੋਈ ਮਜ਼ਦੂਰ ਸਾਡਾ ਕੰਮ ਨਹੀਂ ਕਰੂਗਾ ਕਿਸੇ ਮੰਡੀ 'ਚ ਵੀ। ਅਸੀਂ ਆਪਦੀ ਮੰਡੀ ਦੇ ਵਾਸਤੇ ਪਹਿਲਾਂ ਦੱਸ ਦਈਏ, ਅਸੀਂ ਕੋਈ ਵੀ ਮਜ਼ਦੂਰ, ਕੋਈ ਵੀ ਸਾਡਾ ਆੜ੍ਹਤੀਆ ਵੀਰ ਕੋਈ ਵੀ ਨਹੀਂ ਲਵਾਊਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਇਹ ਜਿਹੜਾ ਪੱਚੀ ਪਰਸੈਂਟ ਕਰਨਾ ਕੇਂਦਰ ਸਰਕਾਰ ਨੇ ਕਰਨਾ ਕਿ ਪੰਜਾਬ ਸਰਕਾਰ ਨੇ?
ਇਹ ਪੰਜਾਬ ਸਰਕਾਰ ਨੇ ਸਾਨੂੰ ਪੱਚੀ ਪਰਸੈਂਟ ਵਾਧੇ ਦਾ ਕਿਹਾ ਸੀਗਾ, ਜਿਹਦੇ ਵਿੱਚ ਕਿਹਾ ਸੀ ਕਿ ਵੀਹ ਪਰਸੈਂਟ ਜਿਹੜਾ ਸੈਂਟਰ ਸਰਕਾਰ ਦੇ ਰਹੀ ਆ, ਪੰਜ ਪਰਸੈਂਟ ਅਸੀਂ ਆਪਦੇ ਕੋਲੋਂ ਦੇ ਰਹੇ ਹਾਂ। ਪਰ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ। ਦੋ ਸਾਲ ਤੋਂ ਸਾਡੇ ਨਾਲ ਬੜਾ ਕੋਝਾ ਮਜ਼ਾਕ ਕੀਤਾ ਜਾ ਰਿਹਾ ਵਾ ਕਿ ਅਸੀਂ ਉੱਥੇ ਚੰਡੀਗੜ੍ਹ ਦੇ ਵਿੱਚ ਜਾਂਦੇ ਆ ਮਜ਼ਦੂਰ ਤੇ ਸਾਨੂੰ ਉੱਥੋਂ ਵੀ ਕੋਝਾ ਮਜ਼ਾਕ ਕਰਕੇ ਮੋੜਿਆ ਜਾਂਦਾ। ਦਸ ਪੈਸੇ ਸਾਡੇ ਵਧਾ ਕੇ ਹਰ ਵਾਰੀ ਮੋੜੇ ਜਾਂਦਾ। ਦਸਾਂ ਪੈਸਿਆਂ ਨੂੰ ਅਸੀਂ ਨਹੀਂ ਮੰਨਦੇ। ਸਾਡਾ ਜੋ ਪੱਚੀ ਪਰਸੈਂਟ ਦਾ ਵਾਧਾ ਵਾ, ਉਹ ਸਾਨੂੰ ਮਿਲਣਾ ਚਾਹੀਦਾ ਵਾ ਜੀ।
ਜੀ, ਮੋਗਾ ਮੰਡੀ ਅੱਜ ਬੰਦ ਕੀਤੀ ਗਈ ਹੈ, ਪੰਜਾਬ ਦੇ ਵਿੱਚ ਵੀ ਬੰਦ ਹੈ ਔਰ ਸਰਕਾਰ ਨੇ ਅੱਜ ਖਰੀਦ ਸ਼ੁਰੂ ਕਰਨੀ ਸੀ।
ਇਸ ਤਰ੍ਹਾਂ ਜੀ, ਸਾਡਾ ਆੜ੍ਹਤੀ ਐਸੋਸੀਏਸ਼ਨ ਮੋਗਾ ਨੇ ਅੱਜ ਜਿਹੜੀ ਮੰਡੀ ਬੰਦ ਕੀਤੀ ਆ, ਸਾਡੀ ਆੜ੍ਹਤੀ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਆ, ਪ੍ਰਧਾਨ ਵਿਜੇ ਕਾਲੜਾ ਜੀ ਤੇ ਰਵਿੰਦਰ ਸਿੰਘ ਚੀਮਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮੰਡੀ ਬੰਦ ਕੀਤੀ ਗਈ ਆ ਅਣਮਿੱਥੇ ਸਮੇਂ ਲਈ, ਕਿਉਂਕਿ ਜਿਹੜੀ ਸਰਕਾਰ ਦੀਆਂ ਸਾਡੀਆਂ ਡਿਮਾਂਡਸ ਪਿਛਲੇ ਕਾਫੀ ਸਮੇਂ ਤੋਂ ਲਮਕਦੀਆਂ, ਜਿਸ ਤਰ੍ਹਾਂ ਸਾਡੀ ਜਿਹੜੀ ਆੜ੍ਹਤ ਆ ਢਾਈ ਪਰਸੈਂਟ ਮੰਡੀ ਬੋਰਡ ਦੇ ਐਕਟ ਦੇ ਮੁਤਾਬਕ ਕਰਨੀ, ਸਾਡਾ ਈਪੀਐਫ ਦਾ ਕੱਟਿਆ ਹੋਇਆ ਪੰਜਾਹ ਕਰੋੜ ਰੁਪਈਆ ਸਰਕਾਰ ਇਹਨਾਂ ਵੱਲੋਂ ਜਾਰੀ ਨਾ ਕਰਨਾ ਤੇ ਸਾਡੀ ਮਜ਼ਦੂਰੀ ਚੋਂ ਵੀ ਤੀਹ ਪਰਸੈਂਟ ਐਫਸੀਆਈ ਜਿਹੜੀ ਕੱਟ ਰਹੀ ਆ। ਇੱਕ ਮਜ਼ਦੂਰਾਂ ਨੂੰ ਪੱਚੀ ਪਰਸੈਂਟ ਮਜ਼ਦੂਰੀ ਦਾ ਜੋ ਵਾਧੇ ਦਾ ਸੀਗਾ, ਉਹ ਨਹੀਂ ਕੀਤਾ ਗਿਆ। ਇਹ ਸਾਰੀਆਂ ਡਿਮਾਂਡ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਲਮਕਦੀਆਂ ਆ ਰਹੀਆਂ ਨੇ ਸਾਡੀਆਂ, ਤੇ ਇਸ ਵਾਸਤੇ ਅੱਜ ਪੰਜਾਬ ਸਰਕਾਰ ਦੇ ਨਾਲ ਗੱਲ ਕੱਲ੍ਹ ਵੀ ਜਿੱਦਾਂ ਸਾਡੇ ਜਿਹੜੇ ਪ੍ਰਧਾਨ ਜੀ ਉਹਨਾਂ ਦੀ ਹੋਈ ਸੀ, ਜੋ ਸਿਰੇ ਨਹੀਂ ਚੜ੍ਹ ਸਕੀ। ਅੱਜ ਸ਼ਾਇਦ ਮੀਟਿੰਗ ਫੇਰ ਚੰਡੀਗੜ੍ਹ 'ਚ ਹੋ ਰਹੀ ਆ। ਜਿੰਨਾ ਚਿਰ ਆੜ੍ਹਤੀਏ ਨੂੰ ਪੰਜਾਬ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਉਂਦਾ, ਓਨਾ ਚਿਰ ਅਣਮਿੱਥੇ ਸਮੇਂ ਲਈ ਹੜਤਾਲ ਆੜ੍ਹਤੀਏ ਦੀ ਜਾਰੀ ਰਹੇਗੀ।